ਜੰਡਿਆਲਾ ਗੁਰੂ 'ਚ ਹੋਈ ਗੋਲੀਬਾਰੀ ਦੌਰਾਨ ਜ਼ਖਮੀ ਹੋਏ ਵਕੀਲ ਲਖਵਿੰਦਰ ਸਿੰਘ ਦੀ ਅੱਜ ਮੌਤ ਹੋ ਗਈ। ਉਹ ਪਿਛਲੇ ਹਫ਼ਤੇ ਜੰਡਿਆਲਾ ਗੁਰੂ ਤੋਂ ਅੰਮ੍ਰਿਤਸਰ ਆ ਰਹੇ ਸਨ, ਜਦੋਂ ਰਸਤੇ ਵਿੱਚ ਉਨ੍ਹਾਂ ਤੇ ਗੋਲੀਆਂ ਚਲਾਈਆਂ ਗਈਆਂ। ਉਹਨਾਂ ਨੂੰ ਤੁਰੰਤ ਗੰਭੀਰ ਹਾਲਤ ਵਿੱਚ ਅਮਨਦੀਪ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਹ ਲਗਾਤਾਰ ਇੱਕ ਹਫ਼ਤਾ ਜੀਵਨ ਲਈ ਜੰਗ ਲੜਦੇ ਰਹੇ, ਪਰ ਅੱਜ ਉਹਨਾਂ ਦੀ ਮੌਤ ਹੋ ਗਈ। ਇਸ ਘਟਨਾ ਕਾਰਨ ਸਾਰੇ ਇਲਾਕੇ ਅਤੇ ਪਰਿਵਾਰ ਵਿੱਚ ਸੋਗ ਦੀ ਲਹਿਰ ਹੈ। ਵਕੀਲ ਦੇ ਅੰਤਿਮ ਸੰਸਕਾਰ ਮੌਕੇ ਕਈ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ, ਜਿਨ੍ਹਾਂ ਵਿੱਚ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਅੰਮ੍ਰਿਤਸਰ ਦਿਹਾਤੀ ਐਸਐਸਪੀ ਮਨਿੰਦਰ ਸਿੰਘ ਤੇ ਡੀਐਸਪੀ ਰਵਿੰਦਰ ਸਿੰਘ ਤੇ ਐਸਐਚਓ ਮੁਖਤਾਰ ਸਿੰਘ ਮੁੱਖ ਸਨ। ਕੈਬਨਿਟ ਮੰਤਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਘਟਨਾ ਬਹੁਤ ਹੀ ਦੁਖਦਾਇਕ ਹੈ ਅਤੇ ਸਰਕਾਰ ਇਸ ਦੀ ਪੂਰੀ ਜਾਂਚ ਕਰਵਾ ਰਹੀ ਹੈ।
ਬੜੀ ਮਾੜੀ ਘਟਨਾ ਵਾਪਰੀ ਹੈ। ਸਾਡਾ ਆਪਦਾ ਬੱਚਾ ਐਡਵੋਕੇਟ ਲਖਵਿੰਦਰ ਸਿੰਘ ਪਿਛਲੇ ਦਿਨੀ ਗਨ ਸ਼ਾਟ ਦਾ ਸ਼ਿਕਾਰ ਹੋਇਆ ਸੀਗਾ। ਇੱਥੇ ਆ ਦੇਵੀਦਾਸਪੁਰ ਮੋੜ ਦੇ ਉੱਤੇ ਉਹਦੇ 'ਤੇ ਗੋਲੀਆਂ ਚੱਲੀਆਂ ਸੀਗੀਆਂ। ਜ਼ਖਮੀ ਹਾਲਤ ਦੇ ਵਿੱਚ ਅਮਨਦੀਪ ਹਸਪੀਟਲ ਐਡਮਿਟ ਸੀਗਾ। ਕਾਫੀ ਅੱਠ ਦਸ ਦਿਨ ਇਲਾਜ ਚੱਲਿਆ। ਬੜੀ ਆਸ ਸੀਗੀ ਪਰਿਵਾਰ ਨੂੰ ਕਿ ਠੀਕ ਹੋਏਗਾ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਸੀਗਾ, ਨਹੀਂ ਠੀਕ ਹੋ ਪਾਇਆ। ਅੱਜ ਸਵੇਰੇ ਮਾਰਨਿੰਗ ਛੇ ਵਜੇ ਪ੍ਰਾਣ ਤਿਆਗ ਗਿਆ। ਬੜਾ ਗਹਿਰੇ ਸਦਮੇ 'ਚ ਆ ਪਰਿਵਾਰ, ਸਾਡਾ ਪੂਰਾ ਇਲਾਕਾ, ਸਾਡਾ ਆਪਦਾ ਭਾਈਚਾਰਾ ਸੀਗਾ। ਬੜਾ ਮਿਹਨਤੀ ਪਰਿਵਾਰ ਆ। ਮੈਂ ਬੜੇ ਲੰਬੇ ਸਮੇਂ ਤੋਂ ਜਾਣਦਾ ਹਾਂ ਸਰਦਾਰ ਜਗੀਰ ਸਿੰਘ ਉਹਨਾਂ ਨੂੰ, ਇਹਨਾਂ ਦੇ ਬੇਟਾ ਸੀਗਾ। ਸੋ ਬੜੀ ਮਿਹਨਤ ਦੇ ਨਾਲ ਇਹਨਾਂ ਨੇ ਆਪਣਾ ਪੜ੍ਹਾਈ ਕੀਤੀ। ਬੜੀ ਮਿਹਨਤ ਕਰਕੇ ਇੱਕ ਐਡਵੋਕੇਟ ਬਣਨਾ ਜ਼ਿੰਦਗੀ ਦੇ ਵਿੱਚ ਕੋਈ ਸੌਖਾ ਕੰਮ ਨਹੀਂ ਹੁੰਦਾ। ਵੱਡਾ ਬ੍ਰਦਰ ਸਤਨਾਮ, ਉਹ ਵੀ ਲਾਅ ਕਰਕੇ ਏਡੀਏ ਲੱਗਿਆ ਸੀਗਾ। ਹੌਲੀ ਹੌਲੀ ਆਸ ਬੱਝੀ ਸੀਗੀ ਕਿ ਘਰਾਂ ਦੇ ਵਿੱਚੋਂ ਗਰੀਬੀ ਖਤਮ ਹੋਊਗੀ, ਕਿਤੇ ਚੰਗੇ ਪਾਸੇ ਲੱਗਣਗੇ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀਗਾ। ਅੱਜ ਉਹ ਪ੍ਰਾਣ ਤਿਆਗ ਗਿਆ। ਸਾਨੂੰ ਬੜਾ ਦੁੱਖ ਆ। ਜਿੱਥੋਂ ਤੱਕ ਸਬੰਧ ਆ ਸ਼ੂਟਰ ਦਾ, ਅਸੀਂ ਕਾਫੀ ਉਹਨਾਂ ਦੇ ਨੇੜੇ ਆ। ਐਸ ਐਸ ਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਨਾਲ ਖੜ੍ਹੇ ਨੇ ਔਰ ਚਾਰ ਬੰਦੇ ਅਸੀਂ ਜਿਹੜੇ ਆ ਇਹਦੇ 'ਚ ਅਰੈਸਟ ਕਰ ਲਏ ਆ। ਛੇ ਪਿਸਟਲ ਰਿਕਵਰ ਹੋ ਚੁੱਕੇ ਨੇ ਔਰ ਜਿਹੜਾ ਮੇਨ ਬੰਦਾ ਉਹਦੇ ਤੱਕ ਵੀ ਬਹੁਤ ਜਲਦ ਜਿਹੜਾ ਹੈ ਸਾਡੀ ਇਨਵੈਸਟੀਗੇਟਿੰਗ ਏਜੰਸੀ ਜਿਹੜੀ ਆ, ਪੁਲਿਸ ਸਾਡੀ, ਬਹੁਤ ਜਲਦੀ ਉਹਨੂੰ ਵੀ ਕੈਚ ਕਰਾਂਗੇ, ਗ੍ਰਿਫਤਾਰ ਕਰਾਂਗੇ ਔਰ ਕਾਨੂੰਨ ਦੇ ਅਨੁਸਾਰ ਬਣਦੀ ਕਾਰਵਾਈ ਜਿਹੜੀ ਆ ਉਹਦੇ ਤੋਂ ਪਿੱਛੇ ਨਹੀਂ ਹਟਾਂਗੇ। ਇਨਸਾਫ ਪਰਿਵਾਰ ਨੂੰ ਜ਼ਰੂਰ ਮਿਲੇਗਾ।
ਜਿਵੇਂ ਕਿ ਮਾਨਯੋਗ ਮੰਤਰੀ ਸਾਹਿਬ ਨੇ ਤੁਹਾਨੂੰ ਦੱਸਿਆ, ਇਸ ਕੇਸ 'ਚ ਅਸੀਂ ਚਾਰ ਸ਼ੂਟਰ ਫੜ ਲਏ। ਇੱਕ ਅਸੀਂ ਪਹਿਲਾਂ ਫੜ ਲਿਆ ਸੀਗਾ ਅੰਮ੍ਰਿਤਸਰ ਤੋਂ, ਤਿੰਨ ਸਾਡੀ ਟੀਮ ਦੇਹਰਾਦੂਨ ਤੋਂ ਫੜ ਕੇ ਲੈ ਕੇ ਆਈ ਹੈ। ਉਹਨਾਂ ਦੇ ਪਾਸਿਓਂ ਸਾਡੇ ਕੋਲੋਂ ਛੇ ਪਿਸਟਲ ਹੁਣ ਤੱਕ ਰਿਕਵਰ ਕਰ ਲਏ ਅਸੀਂ। ਜਿਹੜਾ ਇੱਕ ਬਚਿਆ ਹੈਗਾ, ਜਿਹੜਾ ਮੇਨ ਇਹਨਾਂ ਦਾ ਕਰਤਾ ਧਰਤਾ ਹੈਗਾ, ਉਹਦੇ ਅਸੀਂ ਬਹੁਤ ਨੇੜੇ ਹਾਂ। ਮੈਂ ਰੀਜ਼ਨਸ ਤੁਹਾਨੂੰ ਪਤਾ ਕਿ ਉਹਦੇ ਕਰਕੇ ਡਿਸਕਲੋਜ਼ ਨਹੀਂ ਕਰ ਸਕਦਾ ਕਿ ਉਹ ਅਲਰਟ ਨਾ ਹੋ ਜਾਏ, ਬਟ ਅਸੀਂ ਉਹਦੇ ਬਹੁਤ ਨੇੜੇ ਹਾਂ। ਤੁਸੀਂ ਉਹਨੂੰ ਕਾਬੂ ਕਰਕੇ ਅਸੀਂ ਜ਼ਰੂਰ ਜਿਹੜੀ ਕਾਨੂੰਨੀ ਕਾਰਵਾਈ ਉਹਦੀ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ ਤੇ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ।
ਮੇਰੇ ਨਾਲ ਇਹ ਪਰਿਵਾਰ ਦੋ ਹਜ਼ਾਰ ਅੱਠ ਤੋਂ, ਅਵਤਾਰ ਸਿੰਘ ਕਾਲਾ ਦੀ ਵਾਈਫ ਕਾਉਂਸਲਰ ਸੀ, ਫਿਰ ਦੋ ਹਜ਼ਾਰ ਪੰਦਰਾਂ ਚ ਕਾਲਾ ਜੀ ਕਾਉਂਸਲਰ ਬਣੇ। ਬਹੁਤ ਮਿਹਨਤੀ ਪਰਿਵਾਰ ਹੈ। ਸਤਨਾਮ ਸਿੰਘ ਆਪਣੀ ਪੜ੍ਹਾਈ ਕਰਕੇ ਬਹੁਤ ਵਧੀਆ ਅਹੁਦੇ 'ਤੇ ਗਿਆ, ਏਡੀਏ ਲੱਗਾ ਆ। ਇਹ ਬੇਟਾ ਲਖਵਿੰਦਰ ਬਹੁਤ ਸ- ਸੁਚੱਜੇ ਢੰਗ ਨਾਲ ਆਪਣੀ ਵਕਾਲਤ ਨੂੰ ਚਲਾ ਰਿਹਾ ਸੀ। ਪਰ ਕੁਦਰਤ ਦੀ ਇੱਕ ਆਈ ਇੱਕ ਹਨੇਰੀ, ਉਹ ਸਾਰੇ ਪਰਿਵਾਰ ਦੀ, ਸਾਰੇ ਸ਼ਹਿਰ ਦੀ ਮੈਂ ਕਹੂੰਗਾ, ਉਹ ਸ਼ਾਂਤੀ ਨੂੰ ਉਡਾ ਕੇ ਲੈ ਗਏ। ਬਹੁਤ ਮਾੜੀ ਘਟਨਾ। ਪਰਿਵਾਰ ਨਾਲ ਸਾਰਾ ਸ਼ਹਿਰ, ਮੰਤਰੀ ਸਾਹਿਬ, ਸਾਰਾ ਸਮਾਜ, ਸਾਰੀ ਬਾਹਰ ਆਪਣੇ ਅੰਮ੍ਰਿਤਸਰ ਬਾਹਰ ਖੜੀ ਹੈ। ਹਰ ਤਰ੍ਹਾਂ ਨਾਲ ਅਸੀਂ ਇਹਨਾਂ ਦੇ ਨਾਲ ਸਹਿਯੋਗ ਕਰਾਂਗੇ, ਪਰ ਲਖਵਿੰਦਰ ਸਿੰਘ ਦਾ ਜੋ ਘਾਟਾ ਉਹ ਕਦੇ ਪੂਰਾ ਨਹੀਂ ਹੋ ਸਕਦਾ।